ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਸੁੱਕੀਆਂ ਬੜੀਆਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਬੜੀਆਂ ਜਿਹੜੀਆਂ ਜੀ ਲੈ ਲਈ ਹੈ ਜੀ। ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਤੇ ਇਹਨਾਂ ਨੂੰ ਪਾਣੀ 'ਚ ਭਿੱਜਣੀਆਂ ਪਾਉਂਦੇ ਆ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਪਾਣੀ ਜਿਹੜਾ ਜੀ ਇਹਦੇ ਵਿੱਚ ਪਾ ਦਿੱਤਾ ਹੈ ਜੀ। ਜਦੋਂ ਤੱਕ ਸਾਡੀਆਂ ਬੜੀਆਂ ਜਿਹੜੀ ਆ ਜੀ ਫੁੱਲਣੀਆਂ ਸੀ, ਤਦ ਤੱਕ ਕਰਦੇ ਆ ਜੀ ਤੜਕੇ ਦਾ ਸਮਾਨ। ਅਸੀਂ ਬੜੀਆਂ ਨੂੰ ਕਰ ਦਿੰਦੇ ਆ ਜੀ ਸਾਈਡ ਤੇ। ਅਸੀਂ ਤੜਕੇ ਦੇ ਸਮਾਨ 'ਚ ਲਏ ਆ ਜੀ 4 ਟਮਾਟਰ, ਥੋੜ੍ਹੇ ਜਿਹੇ ਸਵਾਦ ਅਨੁਸਾਰ ਮਿਰਚਾਂ ਤੇ ਥੋੜ੍ਹੇ ਜਿਹੇ ਪਿਆਜ਼ ਲਏ ਆ ਜੀ ਅਸੀਂ, 2 ਛੋਟੇ ਤੇ 2 ਵੱਡੇ। ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹਨਾਂ ਨੂੰ ਕੱਟਦੇ ਆ ਜੀ ਛਿੱਲ ਕੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਤੜਕੇ ਦਾ ਸਮਾਨ ਜਿਹੜਾ ਹੈ ਜੀ ਰੈਡੀ ਕਰ ਲਿਆ ਜੀ ਤੇ ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਕੜਾਹੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਕੜਾਹੀ ਜਿਹੜੀ ਹੈ ਜੀ ਉੱਤੇ ਰੱਖ ਦਿੱਤੀ ਹੈ ਜੀ ਗੈਸ ਤੇ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਜੀ ਤੇਲ। ਅੱਜ ਅਸੀਂ ਇਹਦੇ ਵਿੱਚ ਲਸਣ, ਅਦਰਕ, ਜੀਰਾ ਕੁਛ ਵੀ ਨਹੀਂ ਪਾਣਾ। ਅੱਜ ਸਿਰਫ ਅਸੀਂ ਤਿੰਨ ਹੀ ਚੀਜ਼ਾਂ ਐਡ ਕਰਾਂਗੇ ਜੀ, ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ। ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਜਿਹੜਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਪਿਆਜ਼। ਹੁਣ ਅਸੀਂ ਇਹਦੇ ਵਿੱਚ ਨਾਲ ਹੀ ਐਡ ਕਰਦੇ ਹਾਂ ਜੀ ਹਰੀਆਂ ਮਿਰਚਾਂ ਸਵਾਦ ਦੇ ਅਨੁਸਾਰ। ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਲੈ ਸਕਦੇ ਹੋ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਲਾਲ ਟਮਾਟਰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਟਮਾਟਰ ਜਿਹੜੇ ਆ ਜੀ ਉਹ ਵੀ ਪੂਰੀ ਤਰ੍ਹਾਂ ਹੋ ਚੁੱਕੇ ਆ ਜੀ, ਉਹ ਵੀ ਪੂਰੀ ਤਰ੍ਹਾਂ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਕਰਦੇ ਆ ਜੀ ਮਸਾਲੇ ਐਡ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਮਸਾਲੇ 'ਚ ਲਈ ਆ ਜੀ ਛੋਟਾ ਅੱਧਾ ਚਮਚ ਦੇਗੀ ਮਿਰਚ, 1 ਚਮਚ ਨਮਕ ਛੋਟਾ ਤੇ 1 ਚਮਚ ਅਸੀਂ ਲਈ ਹੈ ਜੀ ਹਲਦੀ, ਉਹ ਵੀ ਛੋਟਾ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ। ਹੁਣ ਅਸੀਂ ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ ਜੀ। ਅਸੀਂ ਇਹਦੇ ਵਿੱਚ ਇਸ ਵਾਰ ਕੋਈ ਵੀ ਮਸਾਲਾ ਜਿਹੜਾ ਜੀ ਯੂਜ਼ ਨਹੀਂ ਕਰਾਂਗੇ ਜੀ ਇਹ ਸਬਜ਼ੀ 'ਚ, ਕਿਉਂਕਿ ਇਹ ਸਬਜ਼ੀ ਜਿੰਨੀ ਸਿੰਪਲ ਬਣੇਗੀ ਉਨੀ ਜ਼ਿਆਦਾ ਟੇਸਟੀ ਲੱਗਦੀ ਆ। ਇਸ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਨੋਰਮਲ ਘਰ 'ਚ ਮਸਾਲੇ ਯੂਜ਼ ਹੁੰਦੇ ਆ, ਅਸੀਂ ਉਹੀ ਮਸਾਲੇ ਯੂਜ਼ ਕੀਤੇ ਆ ਜੀ।
ਹੁਣ ਜਦੋਂ ਤੱਕ ਸਾਡਾ ਜਿਹੜਾ ਹੈ ਜੀ ਮਸਾਲਾ ਭੁੱਜਦਾ ਪਿਆ ਹੈ ਜੀ, ਅਸੀਂ ਉਦੋਂ ਤੱਕ ਦੇਖਦੇ ਆ ਜੀ ਬੜੀਆਂ ਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਬੜੀਆਂ ਜਿਹੜੀ ਹੈ ਜੀ ਫੁੱਲ ਚੁੱਕੀ ਹੈ ਜੀ, ਦੇਖੋ। ਤਾਂ ਹੁਣ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਬੜੀਆਂ ਨੂੰ ਜਿਹੜਾ ਜੀ ਨਿਚੋੜਦੇ ਆ ਜੀ। ਤੁਸੀਂ ਦੇਖ ਸਕਦੇ ਹੋ, ਸਾਡੀ ਬੜੀਆਂ ਵੀ ਜਿਹੜੀ ਹੈ ਜੀ ਨਿਚੋੜ ਹੋ ਚੁੱਕੀ ਹੈ ਜੀ। ਤਾਂ ਦੂਜੀ ਸਾਈਡ ਸਾਡਾ ਜਿਹੜਾ ਤੜਕਾ ਹੈ ਜੀ, ਉਹ ਵੀ ਭੁੱਜ ਗਿਆ ਜੀ ਪੂਰੀ ਚੰਗੀ ਤਰ੍ਹਾਂ। ਹੁਣ ਅਸੀਂ ਇਹਦੇ ਵਿੱਚ ਜਿਹੜੀ ਹੈ ਜੀ ਬੜੀ ਐਡ ਕਰਦੇ ਆ ਜੀ। ਸਾਡੇ ਇੱਧਰ ਤਾਂ ਇਹਨਾਂ ਨੂੰ ਬੜੀਆ ਕਿਹਾ ਜਾਂਦਾ ਹੈ ਜੀ, ਉੱਦਾਂ ਵੈਸੇ ਇਹਦਾ ਨਾਮ ਹੈਗਾ ਨਿਊਟਰੀ ਵੀ ਹੈਗਾ ਹੈ ਜੀ। ਤਾਂ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਜੀ, ਤੁਹਾਡੇ ਇੱਧਰ ਇਹਨਾਂ ਨੂੰ ਕਿਹੜੇ ਕਿਹੜੇ ਨਾਮ ਤੋਂ ਲੈ ਕੇ ਬੁਲਾਇਆ ਜਾਂਦਾ ਹੈ ਜੀ ਨਿਊਟਰੀ ਨੂੰ। ਹੁਣ ਜਿਹੜਾ ਜੀ ਅਸੀਂ ਇਹਨਾਂ ਨੂੰ ਭਾਫ ਲਵਾਉਂਦੇ ਆ ਜੀ। ਅਸੀਂ ਇਹਨੂੰ 5 ਮਿੰਟ ਭਾਫ ਲਵਾਵਾਂਗੇ ਜੀ। ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਨਾਲ ਹੀ ਅਸੀਂ ਜਿਹੜੀ ਹੈ ਜੀ ਥਾਲੀ ਵੀ ਰੈਡੀ ਕਰ ਲਈ ਹੈ ਜੀ। ਤਾਂ ਹੁਣ ਅਸੀਂ ਕਰਨ ਜਾ ਰਹੇ ਹਾਂ ਜੀ ਇੰਜੋਏ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।